ਰੇਲ ਪੱਤਰਕਾਰ ਬੈਠੇ ਆ ਭਰਾ ਮੇਰੇ ਬ੍ਰੇਨ ਟ੍ਰੇਨ ਤੇ ਦਿਮਾਗ ਦਾ ਨਿਕਾਸ ਹੋ ਰਿਹਾ ਚੰਗੇ ਚੰਗੇ ਦਿਮਾਗ ਬਾਹਰ ਚਲੇ ਜਾਣਗੇ ਤੇ ਮੇਰੇ ਵਰਗੇ ਖੋਖਲੇ ਬੰਦੇ ਇੱਥੇ ਰਹਿ ਜਾਣਗੇ ਕੋਠੀਆਂ ਪਾ ਦਿਓਗੇ ਕੋਠੀਆਂ ਦੇ ਵਿੱਚ ਗੋਲੇ ਕਬੂਤਰ ਬੋਲਣਗੇ ਦੋਬੇ ਦੇ ਵਿੱਚ ਬੋਲਣ ਲੱਗੇ ਮਾਲਵੇ ਦੇ ਵਿੱਚ ਮੋਗੇ ਦੀ ਬੋਰੀ ਹੈ ਹੁਣ ਮੋਗੇ ਦੇ ਵਿੱਚ ਮੇਰੀ ਬਦਲੀ ਮੋਗੇ ਹੋਈ ਮੈਂ ਜ਼ੀਰੇ ਤੋਂ ਬਦਲ ਕੇ ਮੋਗੇ ਆ ਗਿਆ ਉਹਦੇ ਬੱਚੇ ਪੜਾਉਣ ਦੇ ਬਦਲੇ ਤੇ ਮੋਗੇ ਮੈਨੂੰ ਮੇਰੀ ਪਤਨੀ ਕਹਿੰਦੀ ਕੋਈ ਮਕਾਨ ਕਿਰਾਏ ਤੇ ਲੱਭ ਲਈਏ ਮੇਰੇ ਕਿਸੇ ਦੋਸਤ ਨੂੰ ਪਤਾ ਲੱਗ ਗਿਆ ਕਿ ਮੇਘਰਾਜ ਰੱਲਾ ਇੱਥੇ ਬਦਲ ਕੇ ਆ ਗਿਆ ਉਹ ਭੱਜ ਕੇ ਆਇਆ ਮੇਰੇ ਕੋਲੇ ਮੈਂ ਉਹਨੂੰ ਕਿਹਾ ਮਕਾਨ ਲੱਭ ਦਿਓ ਕੋਈ ਰਹਿਣੇ ਕਿਰਾਏ ਦੇ ਉੱਤੇ ਉਹ ਕਹਿੰਦਾ ਕਿਰਾਏ ਤੇ ਕਿਉਂ ਕਿਹੜੀ ਕੋਠੀ ਵੱਲ ਉਂਗਲ ਕਰੇਂਗਾ ਤੈਨੂੰ ਕੋਠੀ ਦਿਵਾ ਦਾਂਗੇ ਮੈਂ ਦਵਾਦੇਸ਼ ਤੋਂ ਚੰਗਾ ਕੀ ਹੋਊਗਾ ਮੈਨੂੰ ਤਿੰਨ ਕੋਠੀਆਂ ਮਿਲੀਆਂ ਮੋਕੇ ਦੇ ਵਿੱਚ ਤਿੰਨ ਕੋਠੀਆਂ ਇੱਕ ਕੋਠੀ ਅੰधे ਕਿਲੇ ਚ ਬਣੀ ਹੋਈ ਤੇ ਦੂਸਰੀਆਂ ਕੋਠੀਆਂ ਤੋਂ ਦੋ ਦੋ ਕਨਾਲਾਂ ਚੜੀਆਂ ਹੋਈਆਂ ਮੈਨੂੰ ਅੱਧੇ ਕਿਲੇ ਵਾਲੀ ਪਸੰਦ ਆ ਗਈ ਔਣੀ ਸੀ